ਦੋਸਤੋ ਨਮਸਕਾਰ, ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਦੇ ਨਗਰ ਨਿਗਮ ਦੇ ਕਰਮਚਾਰੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਇਆ ਗਿਆ ਗੇਟ ਮੂਹਰੇ ਧਰਨਾ। ਉਹਨਾਂ ਦੀਆਂ ਮੰਗਾਂ ਹਨ ਕਿ ਸਾਡੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤੇ ਜਾਣ ਅਤੇ ਸਾਡੀਆਂ ਤਨਖਾਹਾਂ ਪਾਈਆਂ ਜਾਣ, ਅਤੇ ਜੇਕਰ ਸਾਡੀਆਂ ਮੰਗਾਂ ਨੂੰ ਨਾ ਮੰਨਿਆ ਗਿਆ ਤਾਂ ਇਸ ਸੰਘਰਸ਼ ਨੂੰ ਹੋਰ ਵੀ ਤੇਜ਼ ਕੀਤਾ ਜਾਵੇਗਾ। ROSHNI PUNJAB DI ਤੋਂ ਅਸ਼ੋਕ ਬੰਸਲ ਦੀ ਰਿਪੋਰਟ।
ਕਰੋ ਸਿਆਪਾ, ਹਾਏ ਹਾਏ।
ਹਾਏ ਹਾਏ।
ਮੈਨੂੰ ਨਹੀਂ ਸੁਣਿਆ, ਹਾਏ ਹਾਏ।
ਹਾਏ ਹਾਏ ਹਾਏ।
ਹਾਏ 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 ਹਾਏ।
ਹਾਏ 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 ਹਾਏ।
ਮੰਗਾਂ ਨਹੀਂ ਮੰਨਦੀ, ਹਾਏ ਹਾਏ।
ਹਾਏ ਹਾਏ ਹਾਏ।
ਗੂੰਗੀ ਬੋਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਨਗਰ ਨਿਗਮ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੰਗਾਂ ਨਹੀਂ ਮੰਨਦੇ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਅਸੀਂ ਚਾਹੁੰਦੇ ਹਾਂ ਵੀ ਸਾਡੇ ਆਊਟਸੋਰਸ ਕਰਮਚਾਰੀ ਜੋ ਅੱਜ ਲੱਗਣ ਨੂੰ 10-10, 15-15 ਸਾਲ ਹੋ ਗਏ, ਉਹ ਬਗੈਰ ਕਿਸੇ ਸ਼ਰਤ ਪੱਕੇ ਕੀਤੇ ਜਾਣ। ਜੋ ਸਰਕਾਰ ਪੱਕੇ ਨਹੀਂ ਕਰ ਸਕਦੀ, ਕੋਈ ਅੜਚਣ ਹੈ, ਤਾਂ ਉਹਨਾਂ ਦੀ ਜਦ ਤੋਂ ਸਰਕਾਰ ਆਪ ਸਰਕਾਰ ਬਣੀ ਹੈ, ਉਦੋਂ ਭਗਵੰਤ ਮਾਨ ਜੀ ਨੇ ਵਾਅਦਾ ਕੀਤਾ ਸੀ ਵੀ ਆਉਂਦੇ ਸਾਲ ਕੱਚੇ ਕਰਮਚਾਰੀ ਪੱਕੇ ਕਰ ਦਾਂਗੇ। ਜੇ ਉਹ ਨਹੀਂ ਕਰ ਸਕਦਾ, ਚੰਡੀਗੜ੍ਹ ਦੀ ਤਰਜ਼ 'ਤੇ ਉਹਨੂੰ ਤਨਖਾਹ 35,000 ਕਰਨ ਦਰਜਾ 3 ਦੀ ਤੇ ਦਰਜਾ 4 ਦੀ 25,000 ਤਨਖਾਹ ਕਰਕੇ ਉਹਨਾਂ ਨੂੰ ਪਿਛਲੇ ਟਾਈਮ ਦਾ ਬਕਾਇਆ ਦੇ ਦੇਣ। ਅਸੀਂ ਉਹ 'ਚ ਵੀ ਖੁਸ਼ ਹੋ ਜਾਂਗੇ ਵੀ ਚੱਲ ਕੁਛ ਤਾਂ ਉਹਨਾਂ ਦੇ ਪੱਲੇ ਪਿਆ, ਕੁਛ ਤਾਂ ਪੱਲੇ ਪਿਆ। ਤੇ ਇੱਕ ਸਾਡੀ ਡੀਏ ਦੀ 16% ਕਿਸ਼ਤ ਸਰਕਾਰ ਕੰਨੀ ਪੈਂਡਿੰਗ ਪਈ ਹੈ, ਉਹ ਸਾਡੀ ਲਾਗੂ ਕਰਨ। ਓਲਡ ਪੈਨਸ਼ਨ ਸਕੀਮ ਜੋ 2004 ਤੋਂ ਬਾਅਦ ਕਰਮਚਾਰੀ ਲੱਗੇ ਨੇ, ਉਹ ਸਰਕਾਰ ਲਾਗੂ ਕਰ ਦੇ। ਇੱਕ ਪੇ ਸਕੇਲ ਦੇ ਸਾਡੇ ਜੋ ਬਕਾਏ ਪੈਂਡਿੰਗ ਪਏ ਨੇ, ਸਰਕਾਰ ਉਹ ਦੇ ਦੇਵੇ, ਤਾਂ ਅਸੀਂ ਵੀ ਸਰਕਾਰ ਦੇ ਵੋਟਰ ਹਾਂ, ਅਸੀਂ ਵੀ ਸਰਕਾਰ ਦੀ ਸ਼ਲਾਘਾ ਕਰਾਂਗੇ। ਸਾਡੀ ਮੁੱਖ ਮੰਤਰੀ ਸਾਹਿਬ ਅਤੇ ਸਰਕਾਰ ਤੋਂ ਇਹੀ ਬੇਨਤੀ ਹੈ, ਇਹੀ ਆਸ ਹੈ ਕਿ ਸਾਡੀਆਂ ਪਹਿਲਾਂ ਜਿਹੜੇ ਤਿੰਨ ਚਾਰੇ ਮੰਗਾਂ ਨੇ, ਉਹ ਪੂਰੀਆਂ ਕਰ ਦੇਣ ਤੇ ਸਰਕਾਰ ਦੇ ਬਹੁਤ ਧੰਨਵਾਦੀ ਹੋਵਾਂਗੇ।
ਅਗਰ ਹੋਰ ਮੰਗਾਂ ਨਾ ਪੂਰੀਆਂ ਹੋਈਆਂ, ਕਿੰਨੇ ਤੱਕ ਚੱਲੂਗਾ ਸੰਘਰਸ਼?
ਜੇ ਸਾਡੀਆਂ ਮੰਗਾਂ ਨਾ ਪੂਰੀਆਂ ਹੋਈਆਂ, ਜਿਵੇਂ ਸਾਡਾ ਸੰਘਰਸ਼ ਚੱਲ ਰਿਹਾ, ਅਸੀਂ ਹੁਣ ਪੰਜਾਬ 'ਚ ਵੀ ਕਾਲ ਕਰ ਰੱਖੀ ਹੈ ਵੀ ਇਹ ਸੰਘਰਸ਼ ਮੰਗਾਂ ਜੇ ਆਪਣਾ ਨਹੀਂ ਪੂਰੀਆਂ ਹੁੰਦੀਆਂ ਤਾਂ ਅੱਗੇ ਐਂ ਜਾਰੀ ਰਹੂਗਾ। ਜਿਵੇਂ ਸਾਡੀ ਮੀਟਿੰਗ ਹੋਊਗੀ, ਜੋ ਫੈਸਲਾ ਆਊਗਾ, ਉਹ ਤੁਹਾਨੂੰ ਦੱਸ ਦਿੱਤਾ ਜਾਊਗਾ।